ਮਿੱਤਰੋ, ਮੈਂ ਅਕਸਰ ਹੀ ਕਹਿੰਦਾ ਹੁੰਦਾ ਸੀ ਵੀ 5 ਤੋਂ ਲੈ ਕੇ 10 ਕਿੱਲਿਆਂ ਤੱਕ ਜ਼ਿਮੀਂਦਾਰ ਨੂੰ ਟਰੈਕਟਰ ਦੀ ਲੋੜ ਨਹੀਂ, ਪਰ ਤੁਸੀਂ ਕਿਹਾ ਸੀ, "ਮੱਲ੍ਹੀ ਸਾਹਿਬ, ਸਾਡੇ ਤਾਂ ਕੋਈ ਪੱਠੇ ਬੀਜਣ ਨਹੀਂ ਆਉਂਦਾ ਗਾ, ਅਸੀਂ ਫਿਰ ਕਿਵੇਂ ਕਰੀਏ?" ਤਾਂ ਮਿੱਤਰੋ, ਅੱਜ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਟਰੈਕਟਰ ਸੁਜੈਸਟ ਕਰਨ ਲੱਗਿਆ। ਕੁਬੋਟਾ ਦਾ ਇਹ ਟਰੈਕਟਰ ਆ। ਲਗਭਗ ਹਰਿਆਣੇ ਦੇ ਵਿੱਚ ਹਰ ਇੱਕ ਜ਼ਿਮੀਂਦਾਰ ਕੋਲੇ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਤੇ ਇਹ ਵੀਰ ਸਾਡਾ ਪੀਤ ਸਰਪੰਚ, ਇਹ ਹਰਿਆਣੇ ਚੋਂ ਲੈ ਕੇ ਆਇਆ ਇਹ ਕੁਬੋਟਾ ਦਾ ਟਰੈਕਟਰ। ਅਕਸਰ ਇਹ ਬਾਗਬਾਨੀ ਖੇਤੀ ਵਾਸਤੇ ਵਰਤਿਆ ਜਾਂਦਾ, ਪਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਤੁਹਾਡੇ ਵਾਸਤੇ ਜਿਹਦੇ ਕੋਲੇ 4 ਤੋਂ ਲੈ ਕੇ 10 ਕਿੱਲਿਆਂ ਦੇ ਵਿੱਚ ਵਿੱਚ ਜ਼ਮੀਨ ਆ ਨਾ, ਇਹ ਟਰੈਕਟਰ ਵੱਡੇ ਤੋਂ ਵੱਡਾ ਕੰਮ, ਛੋਟੇ ਤੋਂ ਛੋਟਾ ਕੰਮ ਦਊਗਾ ਤੁਹਾਨੂੰ, ਤੇ ਤੇਲ ਦਾ ਖਰਚਾ ਬਹੁਤ ਘੱਟ। ਇਸ ਟਰੈਕਟਰ ਦਾ ਨਾਮ ਹੈ L4508, Kubota ਦਾ ਟਰੈਕਟਰ ਹੈ। Shuttle shift, OIB with disc power steering। ਤਾਂ ਮਿੱਤਰੋ, 2 ਸਪੀਡ ਇਹ ਟਰੈਕਟਰ ਆ, ਹਾਈ ਲੋ ਦੇ ਵਿੱਚ, ਤੇ ਪਿੱਛੇ ਜਿਹੜਾ ਮਰਜ਼ੀ ਸੰਦ ਪਾ ਲਓ, 4x4 ਇਹ ਟਰੈਕਟਰ ਆ। ਐਡੀ ਕੁ ਖੁੱਲ੍ਹੀ ਸਪੇਸ ਹੈ ਇਹਦੀ। ਤੇ ਪੀਤ ਸਰਪੰਚ ਇਹਨੂੰ ਲੈ ਕੇ ਆਇਆ, 3,42,000 ਰੁਪਏ ਦਾ ਇਹ ਟਰੈਕਟਰ ਆਇਆ, 2015 ਇਹ ਮਾਡਲ ਆ। ਤੇ ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਜੇਕਰ ਤੁਹਾਡੇ ਕੋਲੇ 5 ਤੋਂ 6 ਕਿੱਲੇ ਜ਼ਮੀਨ ਆ, ਤਾਂ ਇਹ ਟਰੈਕਟਰ ਐਂਟਰ ਨਾਲੋਂ ਵੀ ਘੱਟ ਤੇਲ ਖਾਂਦਾ। ਇਸ ਟਰੈਕਟਰ ਦੀ ਖਾਸੀਅਤ ਇੱਕ ਮੈਂ ਦੇਖੀ ਆ, ਆਵਾਜ਼ ਤਾਂ ਬਿਲਕੁਲ ਵੀ ਹੈ ਨਹੀਂ, ਜੇ ਹੈਗੀ ਤਾਂ ਆਵਾਜ਼ ਬੜੀ ਖੂਬਸੂਰਤ ਆ। ਮੈਂ ਕਹਿੰਦਾ ਵੀ ਆਵਾਜ਼ ਸੁਣ ਕੇ ਮਨ ਖੁਸ਼ ਹੁੰਦਾ। ਪਹਿਲੀ ਗੱਲ ਤਾਂ ਆਵਾਜ਼ ਹੈ ਨਹੀਂ, ਤੇ ਜਿੰਨੀ ਕੁ ਹੈਗੀ ਆ, ਤੁਹਾਨੂੰ ਯਾਰ ਇਹ ਟਰੈਕਟਰ ਚੱਲਦਾ ਪਤਾ ਨਹੀਂ ਲੱਗਣਾ। ਜਿਹੜਾ ਮਰਜ਼ੀ ਸੰਦ ਪਾਓ। ਸਰਪੰਚ ਨੇ ਤਾਂ ਐਂ ਕਰਨਾ ਨਾ ਵੀ ਇਹਨੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੂਮ ਬਣਾਉਣਾ। ਇਹਦੇ ਪਿੱਛੇ ਹੁਣ ਪਾਈ ਖੜ੍ਹਾ ਸਪਰੇ, ਯੂਰੀਆ ਖਿਲਾਰਨ ਵਾਲਾ ਸਿਸਟਮ। ਉਸ ਤੋਂ ਬਾਅਦ ਇਹਦੇ ਪਿੱਛੇ ਇਹਨੇ ਸਪਰੇ ਵਾਲਾ ਸਿਸਟਮ ਲਾਉਣਾ। ਇਹਨੂੰ ਟਾਇਰ ਪਵਾ ਦੇਣੇ ਪਤਲੇ, ਠੇਕੇ ਠੂਕੇ ਇਹ ਚੰਗੀ ਜ਼ਮੀਨ ਲੈਂਦਾ, ਤੇ ਕਿਉਂਕਿ ਲੇਬਰ ਬਹੁਤ ਪੈ ਜਾਂਦੀ, ਤੇ ਇਹਦਾ ਇਰਾਦਾ ਵੀ ਐਤਕੀਂ ਇਹ ਟਰੈਕਟਰ ਨਾਲ ਮੈਂ ਸਪਰੇ ਵਗੈਰਾ ਕਰਿਆ ਕਰੂੰਗਾ। ਪਰ ਇਹਨੇ ਐਤਕੀਂ ਸਾਰੀ ਪੈਲੀ ਇਸ ਟਰੈਕਟਰ ਨਾਲ ਵਾਹੀ ਆ, ਸੁਹਾਗਾ ਇਸ ਟਰੈਕਟਰ ਨਾਲ ਮਾਰਿਆ। ਤੇ ਇਹਦਾ ਕਹਿਣਾ ਵੀ ਬਾਈ ਜੀ, ਐਂਟਰ ਟਰੈਕਟਰ ਜਿੰਨਾ ਤੇਲ ਖਾਂਦਾ, ਉਹਦੇ ਨਾਲੋਂ ਵੀ ਘੱਟ ਖਰਚਾ। 45 HP ਇਹ ਟਰੈਕਟਰ ਆ। ਤੇ ਮੈਂ ਕਹਿੰਦਾ ਵੀ 5 ਤੋਂ 10 ਕਿੱਲੇ ਜਿਹਨੇ ਵਾਹੀ ਕਰਨੀ ਨਾ, ਕੱਲੀ ਵਾਹੀ ਕਰਨੀ ਆ, ਮੈਂ ਕਹਿੰਦਾ ਉਹਦੇ ਵਾਸਤੇ ਸਿਰਾ ਟਰੈਕਟਰ ਆ। ਚਾਹੇ ਪਿੱਛੇ ਤੁਸੀਂ ਪਲਾਓ ਪਾ ਲਓ, ਚਾਹੇ ਪਿੱਛੇ ਤੁਸੀਂ ਕੋਈ ਮਸ਼ੀਨ ਪਾ ਲਓ, ਰੂਟਾਵੇਟਰ ਪਾ ਲਓ, ਜਨਰੇਟਰ ਪਾ ਲਓ, ਜੋ ਵੀ ਕੁਛ ਪਾਉਣਾ, ਸਾਰਿਆਂ ਨਾਲੋਂ ਬੈਸਟ ਟਰੈਕਟਰ ਆ। ਤੋਰਾ ਚੰਗਾ ਬਾਈ ਜੀ, ਤੋਰਾ ਕਾਹਲੀ ਦਾ। ਹੁਣ ਪਾਈ ਜਾਂਦੇ ਸੀ ਇਹ ਯੂਰੀਆ ਖਿਲਾਰੀ ਜਾਂਦੇ ਇਹਦੇ ਨਾਲ। ਤੇ ਮੈਂ ਕਹਿੰਦਾ ਵੀ ਕੁਬੋਟਾ ਦਾਅਵਾ ਕਰਦੀ, ਮੈਨੂੰ ਨਹੀਂ ਲੱਗਦਾ ਵੀ ਕੁਬੋਟਾ ਜਿੰਨਾ ਵੀ ਕੋਈ ਵੀ ਟਰੈਕਟਰ, ਬਹੁਤ ਘੱਟ ਤੇਲ ਖਾਂਦਾ ਕੁਬੋਟਾ ਦਾ ਟਰੈਕਟਰ। ਕੰਪਨੀ ਵੀ ਕਹਿੰਦੀ ਹੈ ਤੇ ਅਸੀਂ ਵੀ ਵਰਤਾਇਆ, ਤੇ ਸਰਪੰਚ ਕੋਲੇ ਪਹਿਲਾਂ ਵੀ ਇੱਕ ਕੁਬੋਟਾ ਦਾ ਟਰੈਕਟਰ ਆ। ਆਹ ਦੂਜਾ ਟਰੈਕਟਰ ਲੈ ਕੇ ਆਇਆ ਇਹ ਪੀਤ ਸਰਪੰਚ, ਤੇ ਬਹੁਤ ਵਧੀਆ, ਤੇ ਮੈਨੂੰ ਤਾਂ ਬਹੁਤ ਵਧੀਆ ਲੱਗਿਆ ਬਾਈ ਜੀ। ਤੁਸੀਂ ਦੱਸੋ ਕਮੈਂਟਾਂ 'ਚ। L4508 Kubota ਦਾ 4x4 tractor ਆ।
ਵਾਹੀ ਤੋਂ ਨਹੀਂ ਮਾਰ ਖਾਂਦਾ ਬਾਈ ਜੀ, ਵਾਹੀ ਤੋਂ ਮਾਰ ਨਹੀਂ ਖਾਂਦਾ। ਸਾਇਲੈਂਟ ਆਵਾਜ਼, ਬਾਹਲਾ ਰੌਲਾ ਨਹੀਂ ਪਾਉਂਦਾ, ਖਿਚਾਅ ਵਾਧੂ, ਟਾਇਰ ਥੋੜ੍ਹੇ ਚੌੜੇ ਆ, ਤੁਸੀਂ ਅੰਦਰ ਕਰ ਸਕਦੇ ਜੇ। ਇਹ ਬਣਾਇਆ ਗਿਆ ਸੀ ਟਰੈਕਟਰ ਬਾਗਬਾਨੀ ਖੇਤੀ ਵਾਸਤੇ। ਆ ਤੁਸੀਂ ਦੇਖ ਸਕਦੇ ਯੂਰੀਆ ਖਿਲਾਰੀ ਜਾਂਦਾ ਸਰਪੰਚ ਇੱਥੇ। ਤੇ ਮੈਂ ਤੁਹਾਨੂੰ ਤਾਂ ਹੀ ਸੁਜੈਸਟ ਕੀਤਾ, ਮੈਂ ਕਿਹਾ ਬਾਈ ਜੀ, ਉਸ ਤੋਂ ਬਾਅਦ ਮੈਂ ਉੱਪਰ ਚੜ੍ਹ ਕੇ ਵੇਖਿਆ, ਮੈਂ ਕਿਹਾ ਯਾਰ ਆਨੰਦ ਤਾਂ ਮਾਣੀਏ, ਸਵਾਰੀ ਤਾਂ ਲੈ ਕੇ ਵੇਖੀਏ। ਆਹ ਸਵਾਰੀ ਆਪਾਂ ਲੈ ਕੇ ਦੇਖੀ ਆ ਤੇ ਬਹੁਤ ਵਧੀਆ, ਹਾਲ ਦੀ ਘੜੀ ਤਾਂ ਬੜਾ ਵਧੀਆ ਚੱਲਦਾ। ਜਾਪਾਨੀ ਟੈਕਨੀਕ ਆ ਇਹ ਕੁਬੋਟਾ। ਤੇ ਇਹੋ ਜਿਹਾ ਕੁਛ ਇਹਦਾ ਯਾਨੀ ਕਿ ਤੁਹਾਨੂੰ ਇੰਟੀਰੀਅਰ ਵਿਖਾ ਦਿੰਨੇ ਆ। ਪਿੱਛੇ ਦੇਖੋ ਤੁਸੀਂ, ਸਮੂਥ ਆਵਾਜ਼ ਬਿਲਕੁਲ ਨਹੀਂ ਗੀ, ਰੌਲਾ ਰੱਪਾ ਬਿਲਕੁਲ ਨਹੀਂ ਗਾ। 2015 ਮਾਡਲ ਆ, 3,42,000 ਦੇ ਵਿੱਚ ਆਇਆ। ਨਵੇਂ ਲੈਣ ਨਾਲੋਂ 1000 ਗੁਣਾ ਚੰਗਾ ਇਹ ਟਰੈਕਟਰ। ਜੇਕਰ ਤੁਸੀਂ 8-10 ਲੱਖ ਲਾਉਣੇ ਹੋ ਤਾਂ 3, 3.25 ਲੱਖ ਉਹਦੀ ਵਿਆਜ ਪੈ ਜੂ ਤੁਹਾਨੂੰ। ਉਹੀ 3, 2.5, 3 ਲੱਖ ਲਾ ਕੇ ਉਸ ਵਿਆਜ ਦੇ ਵਿੱਚ ਤੁਸੀਂ ਆਹ ਟਰੈਕਟਰ ਤਾਂ ਤੁਹਾਨੂੰ ਫ੍ਰੀ ਆ। ਜੇਕਰ ਤੁਸੀਂ ਨਵਾਂ ਲੈਣ ਜਾਓ ਨਾ, ਉਹ ਗੁਰੂਓ, ਇਹ ਟਰੈਕਟਰ ਫਿਰ ਵੀ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੋਈ 2-2.5 ਲੱਖ ਰੁਪਈਆ ਵਟਾ ਦਊਗਾ। ਇਹਨੂੰ ਕੋਈ 2-4 ਸਾਲ ਵਾਹ ਕੇ ਵੇਚੋਗੇ ਨਾ, ਫਿਰ ਵੀ ਤੁਹਾਡੀ ਵਿਆਜ ਕੱਢ ਦੂਗਾ 8-10 ਲੱਖ ਰੁਪਏ ਦੀ। ਇਹ ਤਾਂ ਸਮਝੋ ਤੁਸੀਂ ਵਿਆਜ, ਇਹ ਤਾਂ ਫ੍ਰੀ ਵਰਗਾ ਯਾਰ। 8-10 ਲੱਖ ਰੁਪਈਆ ਲਾ ਕੇ ਉਹਦੀ ਵਿਆਜ ਵੇਖੋ ਕਿੰਨੀ ਬਣਦੀ ਆ। ਇਹ ਤੁਹਾਨੂੰ 2.5-3 ਲੱਖ ਰੁਪਏ ਦਾ ਮਿਲ ਜੂ। ਇਹ ਤਾਂ ਫ੍ਰੀ ਹੋ ਗਿਆ ਨਾ, ਇਹ ਤਾਂ ਤੁਸੀਂ ਭਰਿਆ ਨਹੀਂ ਕੁਛ, ਇਹ ਤਾਂ ਵਿਆਜ 'ਚ ਆ ਗਿਆ। ਤੇ ਕੱਲ੍ਹ ਨੂੰ ਜੇਕਰ ਤੁਸੀਂ ਨਵਾਂ ਲੈਣਾ ਤਾਂ ਮੈਂ ਕਹਿੰਦਾ ਵੀ 2.5-3 ਲੱਖ ਤੋਂ ਘੱਟ ਇਹਨੇ ਫਿਰ ਵੀ ਕਟੀਚਣਾ ਨਹੀਂ। ਹਾਲਤ ਟਰੈਕਟਰ ਦੀ ਚੰਗੀ, 4x4 ਆ, ਜਿਹੜਾ ਮਰਜ਼ੀ ਸੰਦ ਪਾਓ। 11 ਹਲਾਂ ਨੂੰ ਦਵਾਲ ਨਹੀਂ, ਤਵੀਆਂ ਨੂੰ ਦਵਾਲ ਨਹੀਂ, ਪਲੋਵਾਂ ਨੂੰ ਦਵਾਲ ਨਹੀਂ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਮੈਂ ਕੁਬੋਟਾ ਦੇ ਟਰੈਕਟਰ ਦੀ ਕਦੀ ਤਾਰੀਫ ਨਹੀਂ ਕੀਤੀ, ਅੱਜ ਕਰ ਰਿਹਾ ਕਿਉਂਕਿ ਸਰਪੰਚ ਨੇ ਸਿਰਾ ਲਾਤਾ ਬਾਈ।